ਪਹਿਲਾਂ ਆਪਣਾ ਨਾਮ ਤੇ ਸੰਸਥਾ ਦਾ ਨਾਮ ਤੇ ਅੱਜ ਤੁਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਲੈ ਕੇ ਆਏ, ਉਸ ਬਾਰੇ ਵੀ ਦੱਸਣੀ ਜਾਣਕਾਰੀ ਦਿਓ।
ਅ, ਮੇਰਾ ਨਾਮ ਜੀ ਇਕਬਾਲ ਮੇ, ਡੀਸੀਪੀ ਬਿਊਰੋ ਨਾਮ ਤੋਂ ਸੰਸਥਾ ਚਲਾਉਂਦੇ ਆ। ਮੈਂ ਨੈਸ਼ਨਲ ਪ੍ਰੈਜ਼ੀਡੈਂਟ ਹਾਂ ਉਹਦਾ। ਇਹ ਦੋ ਹਜ਼ਾਰ ਦੋ ਤੋਂ ਸੰਸਥਾ ਅਸੀਂ ਚਲਾ ਰਹੇ ਹਾਂ। ਇਹਦੇ ਵਿੱਚ ਵੈਲਫੇਅਰ ਦੇ ਅਸੀਂ ਕੰਮ ਕਰਦੇ ਹਾਂ ਤੇ ਆਹ ਤਾਂ ਚਲੋ ਪਰਮਾਤਮਾ ਨੇ ਸਾਨੂੰ ਇੱਕ ਮੌਕਾ ਦਿੱਤਾ ਇਹਦੇ ਸੇਵਾ ਕਰਨੇ ਦਾ। ਇੱਥੇ ਅਸੀਂ ਤਾਂ ਕਰ ਨਹੀਂ ਸਕਦੇ ਇਹਦੇ ਵਿੱਚ ਕੁਝ ਵੀ, ਜੋ ਪਰਮਾਤਮਾ ਨੇ ਕੀਤਾ ਉਹਦਾ ਘਾਟਾ ਤਾਂ ਨਹੀਂ ਅਸੀਂ ਪੂਰਾ ਕਰ ਸਕਦੇ, ਲੇਕਿਨ ਜੋ ਅਸੀਂ ਆਪਣੇ ਜਿੰਨਾ ਵੀ ਹੋ ਸਕਿਆ ਕੀਤਾ। ਇੱਥੇ ਅ, ਜਿਹੜੀ ਜ਼ਰੂਰਤ ਸੀਗੀ ਤੇ ਉਹ ਬੈੱਡ ਸ਼ੀਟ ਵਗੈਰਾ ਦੀ ਜ਼ਿਆਦਾ ਜ਼ਰੂਰਤ ਸੀ ਤੇ ਅਸੀਂ ਬੈੱਡ ਸ਼ੀਟ ਲੈ ਕੇ ਆਏ ਕੁਛ, ਤਾਂ ਬੱਚਿਆਂ ਵਾਸਤੇ ਜੋ ਡਾਈਪਰ ਹੈਗੇ ਛੋਟੇ ਬੱਚਿਆਂ ਲਈ ਉਹ ਲਿਆਂਦੇ ਤੇ ਜਾਂ ਥੋੜ੍ਹੀਆਂ ਲਿਆਂਦੀਆਂ ਮੈਡੀਸਨ ਵਗੈਰਾ, ਪੈਰਾਸੀਟਾਮੋਲ ਜਾਂ ਪੇਨ ਕਿਲਰ, ਉਹ ਸਾਰੀਆਂ ਅਸੀਂ ਇੱਥੇ ਲਿਆ ਕੇ ਦਿੱਤੀਆਂ ਜਿਹੜੀ ਜ਼ਿਆਦਾ ਜ਼ਰੂਰਤ ਸੀਗੀ।
ਕਿੰਨੀਆਂ ਮੈਡੀਸਨ ਵੀ ਨਾਲ ਸੀ ਜੀ ਸਰ?
ਹਾਂ, ਮੈਡੀਸਨ ਦੇ ਵੀ ਲਿਆਂਦੇ ਆ, ਪੈਰਾਸੀਟਾਮੋਲ ਵਗੈਰਾ ਮੈਡੀਸਨ ਦਿੱਤੀ ਆ ਜੇ ਅ, ਬੁਖਾਰ ਵਗੈਰਾ ਕਿਸੇ ਨੂੰ ਆਉਂਦਾ। ਤੇ ਬਾਕੀ ਡਾਕਟਰਾਂ ਦੀ ਟੀਮ ਬੈਠੀ ਆ, ਉਹਨਾਂ ਦੇ ਦੇਤੀਆਂ ਉਹਨਾਂ ਨੂੰ, ਆਪੇ ਦੇ ਜਾਈ ਜਾਣਗੇ ਸਭ ਨੂੰ।
ਸਰ, ਤੁਹਾਨੂੰ ਕਿੱਦਾਂ ਲੱਗ ਰਿਹਾ ਇਹ ਕੰਮ ਕਰਕੇ?
ਦੇਖੋ, ਕਿੱਦਾਂ ਦਾ ਤਾਂ ਹੁਣ ਕੁਦਰਤ ਨੇ ਜੋ ਕੀਤਾ ਉਹਨੂੰ ਹੁਣ ਤ- ਕੀ ਕਹਿ ਸਕਦੇ ਹਾਂ ਆਪਾਂ ਜੋ
ਸੰਸਥਾ ਤੁਸੀਂ ਆਪਣੇ ਵੱਲੋਂ ਕਿੱਦਾਂ ਮੋਟੀਵੇਟ ਕਰਦੇ ਪਏ ਤੁਸੀਂ ਲੋਕਾਂ ਨੂੰ?
ਸੰਸਥਾ ਦਾ ਚਲੋ ਸਾਡਾ ਤਾਂ ਫਰਜ਼ ਆ ਸੰਸਥਾ ਦਾ ਜਿਹੜਾ ਹੈਗਾ ਵੀ ਇਹ ਹੈ, ਸਾਡਾ ਤਾਂ ਵੈਲਫੇਅਰ ਦਾ ਹੀ ਕੰਮ ਹੈਗਾ ਵੀ ਕਿਤੇ ਪ੍ਰੋਬਲਮ ਆਵੇ ਤੇ ਅਸੀਂ ਉੱਥੇ ਜਾਂਦੇ ਹਾਂ।
ਤੇ ਦਿਲ ਨੂੰ ਸਕੂਨ ਮਿਲਦਾ ਏ?
ਦੇਖੋ, ਸਕੂਨ ਤੇ ਅ, ਮਿਲਦਾ ਹੀ ਆ, ਅ, ਅਗਰ ਅਸੀਂ ਕਿਸੇ ਲੋੜਵੰਦ ਦੀ ਹੈਲਪ ਕਰਦੇ ਹਾਂ ਤੇ ਸਕੂਨ ਤੇ ਮਿਲਦਾ ਹੀ ਆ।
ਹਾਂਜੀ ਜੀ, ਅੱਜ ਜਿਹੜਾ ਪਿੰਡ ਪੱਖੋਕੀ ਦੇ ਵਿੱਚ ਜਿਹੜਾ ਸਮਾਨ ਵੰਡਿਆ ਗਿਆ ਜੀ, ਉਸ ਬਾਰੇ ਜਾਣਕਾਰੀ।
ਇਸ ਤਰ੍ਹਾਂ ਹੈ ਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਡੇਰਾ ਬਾਬਾ ਇਲਾ- ਇਲਾਕੇ ਨੂੰ ਹਰ ਹੜ੍ਹ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਤੇ ਦੋ ਤਿੰਨ ਦਿਨ ਪਹਿਲਾਂ ਸਾਡੀ ਰਿਪੋਰਟਰ ਐਸੋਸੀਏਸ਼ਨ ਦੀ ਟੀਮ ਇੱਥੇ ਆਈ ਸੀ ਡੇਰਾ ਬਾਬਾ ਨਾਨਕ ਏਰੀਏ 'ਚ ਤੇ ਰਾਹਤ ਸਮੱਗਰੀ ਵੰਡ ਕੇ ਗਈ ਤੇ ਸਾਨੂੰ ਕੋਈ ਪੱਤਰਕਾਰਾਂ ਦੀ ਟੀਮ ਨਾਲ ਐਸੋਸੀਏਸ਼ਨ ਦੇ ਮੈਂਬਰ ਅਸੀਂ ਘਰਾਂ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਜੋ ਲੋਕਾਂ ਨੇ ਆਪਣੇ ਦੁੱਖ ਦਰਦ ਸੁਣਾਏ, ਘਰ ਤੇ ਉਹਨਾਂ ਦੇ ਬਿਲਕੁਲ ਖਰਾਬ ਹੋ ਗਏ ਤੇ ਪੇਟੀਆਂ ਕੱਪੜੇ ਦੀਆਂ ਸਾਰੀਆਂ ਉਹਨਾਂ ਨੇ ਬਾਹਰ ਪਾਈ ਦੀਆਂ ਸੀ ਸੁੱਕਣੇ ਤੇ ਕੱਪੜੇ ਸਾਰੇ ਉਹਨਾਂ ਦੇ ਖਰਾਬ ਸੀ। ਤੇ ਮੇਰੇ ਮਨ 'ਚ ਉਦਣ ਆਇਆ ਵੀ ਇਹ ਜਿਹੜਾ ਇਹਨਾਂ ਨੂੰ ਇਸ ਟਾਈਮ ਜ਼ਿਆਦਾ ਜ਼ਰੂਰਤ ਆ, ਉਹ ਕੰਬਲ, ਬੈੱਡ ਸ਼ੀਟਸ, ਕੱਪੜੇ ਵਗੈਰਾ ਉਹਨਾਂ ਨੂੰ ਜ਼ਿਆਦਾ ਚਾਹੀਦੇ ਆ। ਤੇ ਉਹ ਮੈਂ ਫਿਰ ਕੋਸ਼ਿਸ਼ ਕੀਤੀ, ਸੰਸਥਾਵਾਂ ਜਿਹੜੀਆਂ ਅਟੈਚ ਸੀ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ। ਮੈਂ ਆਪਣੇ ਫੇਸਬੁੱਕ ਅਕਾਊਂਟ ਤੇ ਮੈਸੇਜ ਪਾਏ, ਮਏ ਸਾਹਿਬ ਦਾ ਮੈਨੂੰ ਫੋਨ ਆਇਆ, ਕਹਿੰਦੇ ਵੀ ਅਹ, ਕਿਹੜੀ ਚੀਜ਼ ਦੀ ਜ਼ਰੂਰਤ ਹੈ, ਆਪਾਂ ਇੱਥੇ ਬਿਸਕੁਟ ਬ੍ਰੈਡ ਲੈ ਆਈਏ। ਮੈਂ ਬਿਲਕੁਲ ਨਹੀਂ ਲਿਆਉਣਾ, ਕੋਈ ਬਿਸਕੁਟ ਬ੍ਰੈਡ ਨਹੀਂ ਚਾਹੀਦਾ, ਇੱਥੇ ਚਾਹੀਦੇ ਆ ਕੱਪੜੇ, ਸਿਰ ਢੱਕਣ ਲਈ ਸਾਨੂੰ ਕੱਪੜੇ ਚਾਹੀਦੇ ਆ ਤੇ ਅ, ਆਪਣਾ ਢਿੱਡ ਭਰਨ ਲਈ ਇੱਥੇ ਆਟੇ ਤੇ ਦਾਲ ਦੀ ਲੋੜ ਆ। ਤੇ ਇਹਨਾਂ ਨੇ ਬੜੀ ਵਧੀਆ ਪਹਿਲ ਕੀਤੀ। ਅੱਜ ਇਹਨਾਂ ਨੇ ਘੱਟੋ ਘੱਟ ਪੱਖੋਕੀ ਟਾਹਲੀ ਸਾਹਿਬ ਆਣ ਕੇ ਪੰਜਾਹ ਪਰਿਵਾਰਾਂ ਨੂੰ ਬੈੱਡ ਸ਼ੀਟਾਂ ਵੰਡੀਆਂ ਤੇ ਚਲੋ ਮਨ ਨੂੰ ਥੋੜੀ ਸੰਤੁਸ਼ਟੀ ਹੋਈ ਹੈ।